ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਸਾਢੇ ਅੱਠ ਹੋ ਗਏ, ਸਵੇਰ ਸਵੇਰ ਦੇ ਚਾਹ ਪੀ ਕੇ ਹਟੇ ਆ। ਜਪਨੂਰ ਬਾਕਰ ਲੈ ਕੇ ਗਈ ਵਿਹੜੇ 'ਚ, ਕਮਰੇ 'ਚੋਂ ਬਾਹਰ ਲੈ ਗਈ ਬਾਕਰ, ਕਿਉਂਕਿ ਇਹਨੂੰ ਸਵੇਰ ਸਵੇਰ ਹੁੰਦਾ ਵੀ ਮੈਂ ਬਾਕਰ ਲੈ ਕੇ ਗੇੜੇ ਕੱਢਾਂ। ਤੇ ਰਮਨ ਨੂੰ ਫਿਰ ਮੈਂ ਕਿਹਾ ਇਹਨੂੰ ਜਾਣ ਦੇ ਬਾਹਰ, ਬਾਹਰ ਖੇਡੀ ਜਾਂਦੀ ਆ। ਤੇ ਉਹ ਤੁਸੀਂ ਦੱਸੋ, ਸਾਰੇ ਠੀਕ ਠਾਕ ਹੋ? ਕਿਰਪਾ ਗੁਰੂ ਰਾਮਦਾਸ ਜੀ ਦੀ ਤੇ ਕਿਰਪਾ ਬਸ ਬਣੀ ਰਹੇ, ਹਨਾ। ਆਪਾਂ ਤਾਂ ਇਹੀ ਦੁਆ ਕਰ ਸਕਦੇ ਗੁਰੂ ਰਾਮਦਾਸ ਜੀ ਮੂਹਰੇ। ਹੱਸਦੇ ਵਸਦੇ ਰਹੋ ਤੁਸੀਂ ਸਾਰੇ, ਤੁਹਾਡੇ ਨਾਲ ਹੀ ਅਸੀਂ ਹਾਂ, ਕਿਉਂਕਿ ਤੁਸੀਂ ਸਾਡੀ ਫੈਮਿਲੀ ਹੋ। ਤੇ ਫੁੱਟ ਗਈ ਨਾ ਆਏ ਆ ਫਿਰ ਨੂਰੇ,
ਸੁਸੂ ਕਰਤਾ।
ਨੂਰ ਟੈਂਟ ਫੁੱਟ ਗਈ ਗੁੱਡੇ ਦੀ ਮੇਰੇ ਦੀ ਟੈਂਟ ਫੁੱਟ ਗਈ ਜੀ, ਕਿਤੇ ਸੋਹਣੇ ਜਿਹੇ ਦੀ ਟਿੰਡ ਫੁੱਟ ਗਈ ਜੀ। ਆ ਮੰਮਾ ਨੂੰ ਦੇ ਦੇ, ਹੈਂ, ਮੰਮਾ ਨੂੰ ਕਹ ਚੱਕੋ ਆਪਦੇ।
ਦੋ ਬੋਤਲ ਨਿੱਪਲ ਦੋ।
ਉਹ ਮੰਮਾ ਨੂੰ, ਉਹ ਮੰਮਾ ਨੂੰ ਫੜਾ।
ਆ ਦੇ ਦੋ, ਦੁੱਧ ਪੀਾਂਗੇ, ਦੁੱਧ ਪੀ ਲਈ ਇਹਨੂੰ, ਐਵੇਂ ਨਾ ਖਾ।
ਨੂਰੇ ਖੋਲਿਆ ਈ ਤੂੰ, ਈ ਤੂੰ ਇੱਧਰ ਚੱਕੀ। ਨੂਰ
ਨਾ
ਸਤਿ ਸ਼੍ਰੀ ਅਕਾਲ। ਹੁਣ ਦੂਜੀ ਚੱਕ ਲਈ ਪਾਣੀ ਵਾਲੀ। ਨੂਰੇ ਕੀ ਕਰਦੇ ਆ?
ਅੱਛਾ, ਹੁਣ ਤਾਂ ਦੱਸਿਆ ਕੀ ਬਣਦੀ ਹੈ, ਚੂਹੇ ਖਾ।
ਜਪ ਨੂਰਾ ਚਿਰਕਟਾਣੀ।
ਮਨਚੂਰੀਅਨ ਮਨਚੂਰੀਅਨ ਨਾ
ਰਮਨ ਪਤਾ ਕੀ ਕਹਿੰਦੀ? ਮਨਚੂਰੀਅਨ ਮਨਚੂਰੀਅਨ ਨਾ ਬੋਲ ਦਿਓ ਵਿੱਚ, ਤੇ ਮਨਚੂਰੀਅਨ ਖਾਈ ਜਾਂਦੀ।
ਉਹ ਤੇਰੀ ਕਹਿੰਦੀ ਰਹਿੰਦੀ, ਉਹ ਲੜੀ ਜਾਂਦੀ ਆ ਉਹਦੇ ਚੂਹੇ ਦਿਖਾਈ ਦੇ ਚੂਹੇ ਚੂਹੇ ਕੀ ਨਹੀਂ ਹੈ।
ਹੁਣ ਤਾਂ ਕੋਈ ਚੱਕਰ ਨਹੀਂ, ਉਹਦਾ ਜੱਪ ਵੀ ਜੱਪ ਨੂਰ ਵਾਰੀ ਰੋਕਿਆ ਵਾ ਸੀ ਤੈਨੂੰ।
ਚੂਹੇ ਆਂਦੇ ਨੀ।
ਮੈਂ ਖਾਂਦਾ ਨਹੀਂ ਆ ਜਾਂ ਕੁਛ,
ਬਰਗਰ ਖਾਂਦਾ ਏ ਉਹ।
ਮੈਂ ਮੈਂ ਕੱਲ ਖਾਦਾ ਹੈਗਾ, ਮੈਂ ਖਾਂਦਾ ਨਹੀਂ ਘੱਟ ਖਾਣਾ।
ਮੇਰਾ ਮੇਰਾ
ਆ ਬੋੜਾ ਜਿਹਾ ਨਹੀਂ ਲੋਟ ਆਉਂਦਾ, ਲੈ ਦੇਖੋ। ਤੂੰ ਹਟਦਾ ਨਹੀਂ, ਤੂੰ ਹੁਣ ਜਾਈਂ ਕਰਾ, ਹੁਣ ਜਾਈਂ ਫਿਰ ਤੂੰ
ਨੂਰ ਕੌਣ ਹੈ? ਨੂਰ ਮੇਰੀ ਭੈਣ।
ਜਪਨੂਰ ਚੀਜ਼ੀ ਖਾਣੀ ਹੈ?
ਚੀਜ਼ੀ ਖਾਏਗਾ ਲੈ ਚੀਜੀ ਦੇ ਨਾਂ ਨੂੰ ਉਹਦੇ ਗੁਲਾਬ ਜਾਮਣ ਜੀ ਚੱਕ ਲੱਗ ਜੂ ਇੱਥੇ।
ਇਹਨੂੰ ਰੱਬ ਦੇਖ ਗਿਆ ਸੀ, ਤੁਸੀਂ ਦੇਖੀ ਨਹੀਂ ਨਾ। ਹਾਂ ਯਾਰ, ਹਨੇਰਾ ਹੋ ਗਿਆ, ਹੁਣ ਸੌਣ ਦੀ ਤਿਆਰੀ ਕਰਦੇ ਹਾਂ, ਕੱਲ ਨੂੰ ਮਿਲਦੇ ਹਾਂ।
ਹਾਂ
ਮਿੱਠਾ ਕਰਾਰਾ ਹੋ ਗਿਆ।
ਉਧਰ ਪੁੱਤ ਡਿੱਗ ਪਏਗਾ ਸੋਹਣੇ।
ਅਸੀਂ ਅੱਜ ਚੱਲੇ ਆ ਨਿਹਾਲ ਸਿੰਘ ਵਾਲੇ।
ਉਹ ਆਪਣਾ ਅਸਲੀ
ਦਿਖਾਵਾਂਗੇ ਤੁਹਾਨੂੰ ਸ਼ਹਿਰ ਦਾ ਮਾਹੌਲ।
ਸ਼ਹਿਰ ਤੇ ਸ਼ਹਿਰ ਹੀ ਹੁੰਦਾ ਨਾ, ਪਤਾ ਰੌਣਕ ਮੇਲਾ ਹੁੰਦਾ।
ਹੂੰ
ਆਪਾਂ ਲੈਣੀ ਆ ਫਰਿੱਜ ਦੀ ਨਾ ਨੀਚੇ ਸਟੈਂਡ ਜਿਹਾ, ਹਾਂ ਉਹ ਲੈ ਕੇ ਆਣੀ ਆ, ਕਿਉਂਕਿ ਫਰਿੱਜ ਨਾ ਉਹ ਬਿਨਾਂ ਉਹਦੇ ਤੋਂ ਖੜੀ ਹੈ ਤੇ ਡਰ ਲੱਗਦਾ ਕਿ ਤੇ ਕਿਉਂਕਿ ਉਹਨੂੰ ਆਪਾਂ ਉਰੇ ਕਰਕੇ ਰੱਖਣਾ।
ਫੱਟੀ ਜੀ, ਫੱਟੀ ਜੀ।
ਹੋਰ ਜਪਨੂਰ ਨਾ ਹੁਣ ਆਪਣਾ ਵਾਕਰ ਦੇ ਵਿੱਚ ਜਦੋਂ ਘੁੰਮਦੀ ਹੈ ਤੇ ਉਹ ਪਰੇ ਉਧਰ ਕੋਨੇ ਤੇ ਚਲੀ ਜਾਂਦੀ ਹੈ, ਉਹਦੇ ਕਾਰਨ ਐ ਕਿ ਫਰਿੱਜ ਦੇ ਪਿੱਛੇ ਹੱਥ ਨਾ ਪਾ ਲੇ, ਤਾਂ ਕਰਕੇ ਸਟੈਂਡ ਤੇ ਰੱਖ ਕੇ ਆਪਾਂ ਪਰੇ ਨੂੰ ਕਰਾਂਗੇ ਫਰਿੱਜ, ਤਾਂ ਕਿ ਉਹ ਰਸਤਾ ਖੁੱਲਾ ਹੋ ਜਾਏ ਜਪਨੂਰ ਲਈ।
ਬਾਕੀ ਤੁਸੀਂ ਦੇਖਿਆ ਹੀ ਆ ਵੀ ਦਰਾਜ ਕਿਵੇਂ ਖੋਲਦੀ ਆ ਇਹ।
ਹੂੰ ਹੁਣ ਇਹਦੀਆਂ ਸ਼ਰਾਰਤਾਂ ਵਧੀ ਜਾ ਰਹੀਆਂ ਬਹੁਤ।
ਆਪ ਕਿਉਂ ਦੱਸਾਂਗੇ ਤਾਂ
ਸਿਆਲ ਵਾਲੀ ਦਾ ਰੰਗ
ਅਪ
ਬੈਠਾ ਹੋ, ਬੈਠਾ ਹੋ, ਖੜਾ ਹੋ, ਖੜਾ ਹੋ, ਖੜਾ ਹੋ।
ਗਰਮੀ ਵਾਲੀ ਦਾ ਲਾ
ਬਹਿ ਗਈ।
ਸਤਿ ਸ਼੍ਰੀ ਅਕਾਲ ਕਰੋ।
ਹਾਂ,
ਹੱਪ ਨਹੀਂ ਕਰਨਾ, ਸਤਿ ਸ਼੍ਰੀ ਅਕਾਲ ਕਰੋ।
ਹੈ ਪੂਰਾ।
ਹੱਪ ਕੱਦੂ ਹੱਪ ਨਹੀਂ ਕਰਨਾ, ਸਤਿ ਸ਼੍ਰੀ ਅਕਾਲ ਕਰੋ। ਇੱਧਰ ਆ, ਇੱਧਰ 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 ਨੂਰੇ।
ਤੜਕਾ ਬੜਾ ਲੱਗ
ਹਾਂ, ਇਹ ਸੁਣਦਾ ਕਿਸੇ ਦੀ?
ਇਹ ਮਕਾਨ ਪਾ ਰਿਹਾ।
ਯੈਸ।
ਅੱਛਾ ਜੀ। ਮੈਂ ਪਾਣੀ ਛੋਟੀ ਬੋਤਲ ਚ ਭਰ ਕੇ ਲਿਆਵਾਂ।
ਹਾਂ, ਕਿੰਨਾ ਕੁ ਟਾਈਮ ਲੱਗਦਾ?
ਬਸ ਹੋ ਗਿਆ। ਨਹੀਂ ਬਾਈ ਕੱਢੋ।
ਐ ਗੁੱਤ ਖੋਲੀ ਰੱਖਿਆ ਕਰ, ਸੋਹਣੀ ਲੱਗਦੀ ਆ।
ਗਰਮੀ ਕੀ ਹੋ ਗਿਆ?
ਨੂਰੇ, ਨੂਰੇ ਨੂੰ ਉਠਾ। ਮੈਨੂੰ ਪਾਣੀ, ਪਾਣੀ ਹੈਗਾ ਚਾਚ ਮੇਰੇ ਕੋਲ ਤਾਂ।
ਨਹੀਂ, ਮੈਂ ਭਰ ਕੇ ਲੈ ਕੇ ਆਈ ਹਾਂ।
ਚੱਲ ਗਏ
ਚਲੋ, ਮੈਂ ਹਜੇ ਪਾਣੀ ਭਰ ਕੇ ਲੈ। ਇਹਨੂੰ ਦੇਖਿਓ ਜਰਾ, ਧਿਆਨ ਦਿਓ।
ਨੂਰੇ। ਲੈ ਪੁੱਤ ਲੈ ਨਾ ਚੀਜੀ ਨੇ ਨੂੰ। ਨੋ ਬਈ ਨੋ, ਨੋਟੇ ਦਾ ਡੈਗਣਾ ਬਈ। ਚੱਲ ਗਿਆ। ਮੈਂ ਬਾਈਕ ਬਾਹਰ ਕੱਢਾਂ,
ਚੁੰਨੀ ਤੇ ਮੈਂ ਪਾਣੀ ਨਹੀਂ ਲੈਣੀ, ਮੈਂ ਤਾਂ ਇਹੋ ਕੋਟਨ ਦੀ।
ਮੈਂ ਬਾਈਕ ਕੱਢਾਂ ਬਾਹਰ। ਆ ਬੱਠਲ ਜਾਂ ਮੋਟਰਸਾਈਕਲ ਬੱਠਲ ਟੰਗਣ ਨੂੰ ਆ।
ਕਿਵੇਂ?
ਬੱਠਲ ਜਾ ਕੇ ਨਹੀਂ ਟੰਗਿਆ ਸੀਗਾ ਮੋਟਰਸਾਈਕਲ ਤੇ। ਆਹਾ, ਤੁਹਾਡੀ ਭਾਸ਼ਾ ਚ ਤਸਲਾ
ਆ ਗਈ ਮੈਂ।
ਕਿਹਨੇ ਟੰਗਿਆ ਸੀ ਇਹ?
ਆਣਾ ਪਾਪਾ ਜਾ ਕੇ ਪਾਪਾ ਨੂੰ ਬਾਏ।
ਆਜੋ ਨੂਰੇ, ਨੂਰੇ ਨੂੰ ਮੈਂ ਮੂਹਰੇ ਬਾਹਣ ਸਿਖਾਉਣਾਗਾ। ਕੱਲ ਤੋਂ ਇਹਦੀ ਸਿਖਲਾਈ ਸ਼ੁਰੂ ਆ ਮੂਹਰੇ ਮੋਟਰਸਾਈਕਲ ਤੇ ਬਹਿ ਕੇ ਜਾਣ ਦੀ, ਕਿਤੇ ਨਾ ਕਿਤੇ ਬਾਜ਼ਾਰ ਬਜ਼ੂਰ।
ਕਿਹੜਾ ਤਾਂ ਬਣਾ ਲਿਆ ਉਹਨਾਂ ਤੇ ਬਹਿ ਜਾਂਦੀ ਹੈ।
ਹਾਂ, ਨਹੀਂ ਉਹ ਪਤਾ ਨਹੀਂ ਕਿਹੜਾ ਸੀਗਾ, ਉਹ ਕਹਿੰਦਾ ਨਾ ਉੱਥੇ ਵੀ ਐਂ ਬਾਹਰ ਵਾਲੇ ਕਹਿੰਦਾ ਮੁੜ ਕੇ ਐਂ ਬੈਠਾ ਸਕਿਆ ਜਾਂਦਾ ਬੱਚਾ। ਹੂੰ ਜਪਨੂਰ ਬੈਠਾ ਬਾਈਕ ਤੇ ਸ਼ਹਿਰ ਜਾਣ ਦੀ ਤਿਆਰੀ ਚ। ਜਪਨੂਰ ਚੱਲ ਗਏ ਪੀ ਤੇ ਹੁਣ। ਨੂਰੇ ਇਧਰ ਜਾ ਕੋ, ਇਧਰ ਜਾ ਕੋ।
ਇੱਥੇ ਅਸੀਂ ਨਾ ਬਾਈ ਨੂੰ ਕਿਹਾ ਵੀ ਬਾਈ ਦਿੰਦਾ ਸੀਗਾ ਡੇਢ ਕਿੱਲੋ ਅੰਬ ਸੌ ਦੇ, ਅਤੇ ਮੈਂ ਕਿਹਾ ਬਾਈ ਮੈਂ ਤਾਂ ਦੋ ਕਿੱਲੋ ਲੈਣੇ ਆ। ਪਹਿਲਾਂ ਤਾਂ ਉਹ ਮੰਨਦਾ ਨਹੀਂ ਸੀ, ਫਿਰ ਕਹਿੰਦਾ ਵੀ ਲੈ ਲਓ ਚੱਲ। ਉਸ ਤੋਂ ਬਾਅਦ ਮੈਂ ਜਦੋਂ ਆਹ ਵੀਡੀਓ ਬਣਾਉਣ ਲੱਗਿਆ ਨਾ, ਅਤੇ ਉਹਨਾਂ ਨੇ ਕਿਤੇ ਆਖਿਆ ਨਾ ਵੀ ਕੋਈ ਰਿਪੋਰਟਰ ਰਿਪਾਰਟਰ ਨਾ ਹੋਵੇ, ਖਬਰ ਨਾ ਲਾਵੇ
ਰਿਪੋਰਟਰ।
ਕੌਣ ਵਿੱਚ ਚਾਚੂ?
ਅਤੇ ਲਾ ਦੇ। ਅਤੇ ਇਹ ਮੁੰਡਾ ਮੇਰੇ ਨਾਲ ਕੰਮ ਕਰਦਾ ਦੁਕਾਨ 'ਤੇ, ਅਤੇ ਖਬਰ ਨਾ ਲਾ ਦੇ ਕਿਤੇ, ਤਾਂ ਕਰਕੇ ਵੀ ਡਰ ਗਿਆ ਸੀਗਾ।
ਚਾਚਾ, ਚਾਚਾ, ਚਾਚਾ ਸੀ ਹੱਪ ਕਰ
ਲਓ ਵੀ ਹੁਣ ਆਪਾਂ ਖਾਣ ਲੱਗੇ ਆਂ ਫਲੂਦਾ, ਅਤੇ ਆਹ ਬੈਠੀ ਹੈ ਜਪਨੂਰ
ਮੈਂ ਤਾਂ ਲੋਹੇ ਦਾ ਉਹ
ਭੰਨੇਗੀ ਸ਼ੀਸ਼ਾ।
ਤੇ ਦੇਖੋ ਸ਼ਹਿਰ ਦਾ ਮਾਹੌਲ, ਸਾਡੇ ਨਿਹਾਲ ਸਿੰਘ ਵਾਲੇ ਸ਼ਹਿਰ ਦਾ ਮਾਹੌਲ।
ਹਟਦੀ ਨੀ,
ਤੇ ਗਰਮੀ ਬਹੁਤ ਆ
ਹਟਦੀ ਨਹੀਂ ਆ ਪੰਨੂਗੀ ਮੇਰੀ ਗਲਤੀ ਨਹੀਂ।
ਤੁਸੀਂ ਚਾਬੀ ਫੜ ਲਓ ਉਹਦੇ ਤੋਂ।
ਅੱਜ, ਗਰਮੀ ਬਹੁਤ ਜ਼ਿਆਦਾ ਆ ਗਈ। ਗਰਮੀ ਨੇ ਤਾਂ ਅੱਜ ਆਪਤੀ ਕਰਾਈ ਪਈ ਆ।
ਪੰਨੂਗੀ ਪੰਨੂ ਚਾਬੀ ਫੜਾਈ।
ਰਮਨ ਦਾ ਮੂੰਹ ਲਾਲ ਹੋ ਗਿਆ। ਮੈਂ ਕਿਹਾ ਅਗਾਂਹ ਨੂੰ ਇਹ ਵੀ ਨਾ ਕਹੂਗੀ ਮੈਂ ਜਨੈਲ ਲੈ ਜਾਣਾ ਗਾ।
ਮੰਨੇ ਆ ਲੈ ਲੈ ਸ਼ੂਜ਼ ਸੂਈ ਦੇ ਨਾਲ ਫੂਕ ਮਾਰਿਆ
ਆਹ ਦੁਪਹਿਰੇ ਦਾ ਮੂੰਹ ਮੋਟਾ ਕਰ ਲਿਆ ਸੀ ਇਹਨੇ, ਕਹਿੰਦੀ ਲੈ ਕੇ ਨਹੀਂ ਜਾਂਦੇ ਮੈਨੂੰ। ਮੈਂ ਗਰਮੀ ਤੋਂ ਚੱਲਦਾ ਹੁੰਦਾ, ਤੁਹਾਨੂੰ ਪਤਾ ਹੀ ਆ, ਮੈਂ ਗਰਮੀ ਬਹੁਤ ਮੰਨਦਾ।
ਬਈ ਸਾਰੇ ਪਿੰਡੀ ਮੀਂਹ ਪੈਂਦਾ, ਆਪਣੇ ਨਹੀਂ ਪੈਂਦਾ।
ਸਰੀਰ ਮੇਰਾ ਗਰਮੀ ਬਹੁਤ ਜ਼ਿਆਦਾ, ਮੈਂ ਗਰਮੀ ਝੱਲ ਨਹੀਂ ਸਕਦਾ, ਕਿਉਂਕਿ ਜਦੋਂ ਮੈਨੂੰ ਪੋਲੀਆ ਹੋਇਆ ਸੀ ਮੈਂ ਬਹੁਤ ਜ਼ਿਆਦਾ ਗਰਮ ਦਵਾਈਆਂ ਖਵਾਈਆਂ ਘਰਦਿਆਂ ਨੇ ਮੈਨੂੰ, ਕਿਉਂਕਿ ਇਹ ਚੀਜ਼ ਦੀ ਗਰਮੀ ਦਵਾਈ ਹੁੰਦੀ ਆ ਨਾ।
ਉਹ ਕਹਿੰਦੇ ਆਪਣੇ ਕੋਈ ਨਹੀਂ ਜੱਗ ਲੱਗ ਜਾਂਦੇ ਜੱਗਾਂ 'ਚ।
ਅਤੇ ਤਾਂ ਆ ਗਿਆ ਫਲੂਦਾ ਆਪਣਾ।
ਬਾਗਲਾ ਲੱਗਿਆ।
ਅਤੇ ਜੱਪ ਨੂੰ ਮੈਂ ਕਿਹਾ ਭੁੱਖ ਬਾਈ ਵੀ ਆਪਣਾ ਨਾ ਮੁੰਡਾ, ਇੱਕ ਹਿਸਾਬ ਨਾਲ ਪਰਦੇਸੀ ਆ, ਯਾਰ ਦੋਸਤ ਹੀ ਆ ਇਹ।
ਅੱਜ ਗਏ ਸੀ? ਕਿੰਨੇ ਵਜੇ ਨਾਲ ਗਏ? ਆਪਾਂ ਤੇ ਨਿਹਾਲ ਸਿੰਘ ਚਲੇ ਗਏ ਪਹਿਲੇ, ਬਾਗਰ ਪੁਰਾਣੇ ਦੀ ਸਬਜ਼ੀ।
ਅਤੇ ਇਹ ਸਿਆਲਾਂ 'ਚ ਮੂੰਗਫਲੀ ਦਾ ਕੰਮ ਕਰਦਾ ਗਾ ਅਤੇ ਗਰਮੀਆਂ 'ਚ ਐਤਕੀ ਪਹਿਲੀ ਵਾਰ ਇਹਨੇ ਪਲਾਸਟਿਕ ਦਾ ਕੰਮ ਕੀਤਾ ਗਾ ਬਾਈ ਨੇ। ਅਤੇ ਇਹਦੇ ਕੋਲ ਅਸੀਂ ਬੋਲ ਲਈ ਜੱਪ ਨੂਰ ਵਾਸਤੇ।
ਉਹ ਅਸੀਂ ਜਿਹਦੇ ਤੋਂ ਬੋਲ ਲਿਆਂਦੀ ਹੈ, ਉਹਨੇ ਪਲਾਸਟਿਕ ਦਾ ਕੰਮ ਸ਼ੁਰੂ ਕਰ ਲਿਆ
ਅਤੇ ਬਾਕੀ ਨਿਹਾਲ ਸਿੰਘ ਵਾਲੇ ਆ ਇਹ, ਬਾਘਾ ਪੁਰਾਣਾ ਰੋਡ ਦੇ ਉੱਤੇ ਅਤੇ ਐਚ ਪੀ ਪੰਪ ਦੇ ਜਮਾਂ ਸਾਹਮਣੇ।
ਹੈਂ।
ਅਤੇ ਜੇ ਕਿਸੇ ਨੇ ਲੈਣਾ ਹੋਵੇ ਕੋਈ ਵੀ ਸਮਾਨ, ਗਾਰੰਟੀ ਵਾਲਾ ਸਮਾਨ ਵੀ ਮਿਲਦਾ ਇਹਨਾਂ ਕੋਲੋਂ।
ਟੱਪ ਬੜਾ ਸੋਹਣਾ ਸੀ, ਛੋਟਾ ਜਿਹਾ, ਵੀਹ ਲੀਟਰ
ਅਤੇ ਉਹ ਟੱਪ ਦਾ ਜਿਹੜਾ ਲਾਲ ਪਿਆ ਗਾ ਇਹਦੇ 'ਚ ਸਾਡੀ
ਟੱਬ
ਪਲਾਸਟਿਕ ਦਾ। ਮੈਂ ਕਿਹਾ ਬਾ- ਬਾਲਟੀ ਦੀ ਬਜਾਏ ਬੰਦਾ ਟੱਪ ਰੱਖ ਲੈਂਦਾ,
ਸੀਗੀ। ਫਿਰ ਮੈਂ ਕਿਹਾ ਐਵੇਂ ਥਾਂ ਰੋਕੂਗਾ, ਕੀ ਕਰਨਾ ਟੱਪ ਦਾ, ਦੋ ਤਾਂ ਬੱਠਲ ਪਏ ਆ ਘਰੇ,
ਜੱਸੂ ਦੇ ਟੱਪ ਹੀ ਰੱਖ
ਔਰ ਜਗ੍ਹਾ ਨਹੀਂ ਨਾ ਆਪਣੇ ਬਾਥਰੂਮ 'ਚ
ਅਤੇ ਕੀ ਕਰਨਾ ਕੀ ਹੈ ਟੱਪਾਂ ਤੋਂ ਹੈ ਨਾ।
ਉਹ ਬੱਠਲ ਜੇ ਤਾਂ ਐਵੇਂ ਲੈ ਆਂਦੇ
ਛੋਟੀ ਹੋ ਜਾਂਦੀ।
ਅਤੇ ਫਿਰ ਅਸੀਂ ਬੋਲ ਹੀ ਲਿਆਂਦੀ ਜੱਪ ਨੂਰ ਵਾਸਤੇ ਇੱਕ।
ਬਾਹਰ ਤੱਕ ਫੇਰ ਲੈ ਗਈ ਖੋ ਕੇ।
ਮੈਂ ਕਿਹਾ ਬੋਲ ਬਹੁਤ ਆ, ਹੋਰ ਉਹ ਕੀ ਕਰਨਾ ਗਾ, ਬਾਹਲਾ ਕੁਛ ਕਰਕੇ ਨਾ।
ਇੱਕ ਡਰੈਗਨ ਦੇਖਿਆ ਸੀ, ਛੇ- ਉਹ ਛੇ ਸੌ ਸੱਤ ਸੌ ਰੁਪਏ ਦਾ ਦੇ ਰਿਹਾ, ਇਹਦਾ ਜਿੰਨਾ ਸੀ ਭਾਲੂ ਜਿੱਲਾ,
ਹੋਰ
ਕੀ
ਜਿਵੇਂ ਰੱਖ ਕੇ ਐਵੇਂ ਨਹੀਂ ਰੱਖਦੇ, ਭਾਰਾ ਹੁੰਦਾ ਨੀਚੋਂ ਦੀ, ਉਹ ਵਾਲੇ ਪਹਿਲੇ ਬੜੇ ਆਉਂਦੇ ਸੀ ਉਹ ਖਿਡੌਣੇ।
ਰਮਨ ਨੂੰ ਆਇਆ ਵੀ ਆਹ ਵੀ ਲੈ ਲਾਂ, ਆਹ ਵੀ ਲੈ ਲਾਂ, ਪਰ ਦੇਖਣਾ ਪੈਂਦਾ ਗਾ ਨਾ ਸਾਰਾ ਕੁਛ ਹੀ।
ਚੁੰਡੀਆਂ ਵੱਢੀਆਂ ਸੀ, ਚੁੰਡੀਆਂ ਵੱਢੀਆਂ।
ਲੈਣ ਨੂੰ ਤਾਂ ਚੀਜ਼ ਹਰੇਕ ਦਿਲ ਕਰਦਾ ਵੀ ਆਹ ਵੀ ਖਰੀਦ ਲਈਏ, ਆਹ ਵੀ ਖਰੀਦ ਲਈਏ। ਹੁਣ ਸਾਡੀ ਨਿਗਾਹ ਉਹ ਗੱਡੀ 'ਤੇ ਆ, ਗੁਰੂ ਰਾਮਦਾਸ ਜੀ ਇਹ ਜਿਹੀ ਗੱਡੀ ਦੇ ਦੇਣ ਸਾਨੂੰ।
ਜਿਹੜੀ ਗੱਡੀ ਤੇ
ਪਿੱਛੇ ਖੜ੍ਹੀ ਸੀਗੀ, ਬਰੀਜਾ ਲੱਗਦੀ ਸੀਗੀ ਮੈਨੂੰ।
ਜਪਨੂਰ,
ਆਪ
ਜਪਨੂਰ
ਆਹ ਬੋਲ ਲਿਆਂਦੀ ਜਪਨੂਰ ਦੀ
ਖੇਡਣ ਵਾਸਤੇ
ਆਪ
ਖੇਡਣ ਵਾਸਤੇ।
ਹਰ ਹਫ਼ਤੇ ਆ ਹੀ ਜਾਂਦਾ ਇਹਦਾ ਇੱਕ ਇੱਕ ਨਾ ਇੱਕ ਖਿਡੌਣਾ।
ਆਪ
ਬੋਲ ਸੋਹਣੀ ਆ ਬੱਤਾ,
ਆਪ ਆਪ
ਇਹ ਉਤਾਰ ਦੋ,
ਰਹਿਣ ਦੇ, ਇਹਦੇ ਨਾਲ ਤਾਂ ਖੇਡਦੀ ਆ, ਹੱਥ ਫੜ ਕੇ ਉਵੇਂ ਖੇਡਣ ਨੀ ਜਾਂਦਾ, ਫੜੀ ਨਹੀਂ ਜਾਂਦੀ ਉਵੇਂ ਇਹਦੇ ਤੋਂ।
ਉਹ ਵੈਸੇ ਹੀ ਨਿਕਲਦਾ ਪਿਆ ਉਹਦੇ ਚੋਂ।
ਕਲਰ ਵੀ ਸੋਹਣਾ
ਨਹੀਂ, ਉਹਦੇ ਨਾਲ ਸਹੀ ਆ, ਉਵੇਂ ਸਹੀ
ਹਾਂ,
ਰੈੱਡ ਤੇ ਉਹ।
ਆ। ਹਾਂ, ਉਵੇਂ ਹੱਥ 'ਚ ਨਹੀਂ ਆਉਂਦੀ ਬੋਲ, ਇਹਦੇ ਹੱਥ ਛੋਟੇ ਆ। ਮੁੱਦੂ।
ਟੁੱਟੂ ਮੱਟੂ।
ਇੱਕ ਇਸ ਤੋਂ ਵੀ ਵੱਡੀਆਂ ਮੈਨੂੰ ਛੋਟੇ ਹੋਏ ਨਾ ਬ- ਛੋਟੇ ਹੋਏ ਬੋਲਾਂ ਦਾ ਬੜਾ ਸ਼ੌਂਕ ਸੀ।
ਹਾਂ ਹਾਂ ਮੁੱਦੂ।
ਉਦੋਂ ਤੇ ਦਸ ਰੁਪਏ ਦੀ ਆਉਂਦੀ ਸੀ, ਪੰਜ ਦਸ ਰੁਪਏ ਦੀ।
ਹੂੰ,
ਤੇ ਬਿੱਟੂ ਭਾਜੀ ਦਾ ਵਿਆਹ ਹੋਇਆ ਸੀ, ਟੀਟੂ ਭਾਈ ਦੇ ਵੱਡੇ ਭਰਾ ਤੇ ਬਿੱਟੂ ਭਾਜੀ ਇੱਕ ਹੋਰ, ਤੇ ਉਹ ਆਏ ਸੀ ਤੇ ਉਹਨਾਂ ਨੇ ਮੈਨੂੰ ਬੋਲ ਲੈ ਕੇ ਦਿੱਤੀ ਸੀ ਯੈਲੋ ਕਲਰ ਦੀ, ਮੈਨੂੰ ਅਜੇ ਵੀ ਯਾਦ ਆ ਯੈਲੋ ਕਲਰ।
ਆਪ ਆਪ ਅਪ ਅਪ
ਤੇ ਆਪਾਂ ਸਿਟੀ ਸੈਂਟਰ ਗਏ ਸੀ, ਬੋਟਿੰਗ ਕੀਤੀ ਸੀ ਉੱਥੇ ਆਪਾਂ।
ਮਾਰੂ ਮੈਂ।
ਉਦੋਂ ਤਾਂ ਪੈਦਲ ਆਈ ਜਾਈਦਾ ਕਰਨੇ, ਮੈਂ ਉਦੋਂ ਚੱਕਣ ਵਾਲੀ ਹੁੰਦੀ ਸੀ, ਮੈਨੂੰ ਚੱਕ ਕੇ ਸਾਰੇ ਲੈ ਕੇ ਜਾਂਦੇ ਸੀ।
ਅੱਛਾ।
ਛੋਟੀ ਸੀ ਨਾ ਮੈਂ ਕਾਫੀ, ਮੈਂ ਹੋਵਾਂਗੀ ਛੇ ਪੰਜ ਕੁ ਛੇ ਸਾਲਾਂ ਦੀ।
ਹਟਦੇ ਨੀ, ਥੁੱਕ ਸੁੱਟੀ ਜਾਂਦੀ ਆ।
ਆ ਗੰਦੀ ਹੱਥ ਪਤਾ ਨਹੀਂ ਕਿੱਥੋਂ ਚੱਕੀ ਆ।
ਅੱਜ ਤੋਂ ਤੀਹ ਸਾਲ ਪਹਿਲੇ ਦੀ ਗੱਲ।
ਬਾਕੀ ਮੈਂ ਹੈਗਾ ਥੋੜ੍ਹਾ ਜਿਹਾ ਅੰਬ ਖਾਣ ਦਾ ਸ਼ੌਕੀਨ, ਮੈਂ ਆਪਦੇ ਹੱਥ ਅੰਬ ਲਿਆਇਆ ਅਤੇ ਸਬਜ਼ੀ
ਹਾਏ।
ਸ਼ਰਤ ਲਾ
ਸੁਬਜ਼ੀ ਲਿਆਂਦੀ ਬਸ। ਅਤੇ ਮੇਨ ਤਾਂ ਅਸੀਂ ਲੈਣ ਗਏ ਸੀਗੇ ਵੀ ਫਰਿੱਜ ਦੀ ਪਲੜੀ,
ਐਵੇਂ ਬਣਾਇਆ ਕਰੋ, ਐਵੇਂ ਸਹੀ ਕਰੋ।
ਪੀ ਲੱਗਦੀ ਆ।
ਅਤੇ ਤਾਂ ਕਰਕੇ।
ਜਿਹੜੇ ਉਹ ਵੀਰ ਜੀ ਸੀ, ਮੈਂ ਕਿਹਾ ਮੈਂ ਵੇਖੇ ਵੇਖੇ ਲੱਗਦੇ ਨੇ ਜੇ ਉਹਨਾਂ ਨੇ ਫੱਟੀ ਪਕੜਾਈ ਹੈ।
ਕਿਹੜੇ?
ਮੈਂ ਕਿਹਾ ਵੀਰ ਜੀ ਤੁਸੀਂ ਆਏ ਸੀ ਨਾ ਉਦੋਂ, ਮੈਂ ਤੁਹਾਡੇ ਤੋਂ ਹੀ ਪੁੱਛਿਆ ਸੀ, ਗੱਲ ਹੋਈ ਸੀ ਤੇ ਤਾਂ ਉਹਨਾਂ ਨੇ ਕਿਹਾ, ਕਹਿੰਦੇ
ਅੱਛਾ, ਉਹ ਫਰਿੱਜ ਛੱਡ ਕੇ ਗਿਆ ਸੀ।
ਹਾਂਜੀ ਭੂਆ, ਸੂਟਾਂ ਵਾਲਾ ਆਇਆ ਬਈ।
ਹਾਂ।
ਅਤੇ
ਅਰਮਾਨ, ਤੇਰੇ ਡੈਡੀ ਘਰੇ ਹੀ?
ਫੜ ਲੈਣਾ।
ਹਾਂ, ਫੜ ਲਾ, ਸਲਵਾਰਾਂ ਹੀ ਹੋਣਗੀਆਂ ਉਹਦੇ ਕੋਲ।
ਨਹੀਂ, ਸਵਾਰਾ ਮੈਂ ਅੰਕਲ ਤਾਂ ਨਹੀਂ ਸੂਟ ਲੈਣ ਆਉਣਾ ਸੀ।
ਅਤੇ
ਅੱਛਾ, ਅੰਕਲ ਆ ਗਏ।
ਚਲੋ ਠੀਕ ਹੈ ਜੀ, ਕੱਲ੍ਹ ਨੂੰ ਆਪਾਂ ਨਵੇਂ ਬਲੌਗ ਦੇ ਨਾਲ ਫਿਰ ਮਿਲਦੇ ਹਾਂ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।
ਆ
ਨਹੀਂ ਲੈ ਕੱਢ।
ਮੋਟੇ, ਇੱਕ ਮਿੰਟ,
ਮਾਣਾ।
ਹੂੰ।
ਕੱਟਦੀ ਕੱਟੋ।
ਮਾਣਾ।